ਹਰ ਔਰਤ ਦੇ ਬਹੁਤ ਕੰਮ ਆਉਣਗੇ ਇਹ ਛੋਟੇ-ਛੋਟੇ ਕਿਚਨ ਟਿਪਸ। ਹਰ ਔਰਤ ਦਾ ਅੱਧੇ ਨਾਲੋਂ ਜ਼ਿਆਦਾ ਸਮਾਂ ਰਸੋਈ ਘਰ 'ਚ ਨਿਕਲਦਾ ਹੈ। ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਰਸੋਈ 'ਚ ਕੰਮ ਕਰਦੀ ਰਹਿੰਦੀ ਹੈ। ਖਾਣਾ ਬਣਾਉਣ ਤੋਂ ਲੈ ਕੇ ਕਿਚਨ ਦਾ ਹਰ ਕੰਮ ਚੰਗੀ ਤਰ੍ਹਾਂ ਨਾਲ ਕਰਦੀ ਹੈ, ਪਰ ਫਿਰ ਵੀ ਕਈ ਵਾਰ ਕੁਝ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਕਾਰਨ ਖਾਣਾ ਬਣਾਉਣ 'ਚ ਦੇਰੀ ਹੋ ਜਾਂਦੀ ਹੈ। ਅੱਜ ਅਸੀਂ ਤੁਹਾਨੂੰ ਕਿਚਨ ਨਾਲ ਜੁੜੀਆਂ ਕੁਝ ਛੋਟੀਆਂ-ਮੋਟੀਆਂ ਗੱਲਾਂ ਬਾਰੇ ਦੱਸਣ ਜਾ ਰਹੇ ਹਾਂ, ਜੋ ਹਰ ਔਰਤ ਦੇ ਬੜੇ ਕੰਮ ਆਉਂਦੀਆਂ ਹਨ। ਇਹ ਸ਼ਾਨਦਾਰ ਕਿਚਨ ਟ੍ਰਿਕਸ ਤੁਹਾਡੇ ਕੰਮ ਨੂੰ ਆਸਾਨ ਕਰਨ ਦੇ ਨਾਲ-ਨਾਲ ਖਾਣੇ ਦਾ ਸਵਾਦ ਵੀ ਵਧਾ ਦੇਣਗੇ। ਆਓ ਜਾਣਦੇ ਹਾਂ ਇਹਨਾਂ ਟਿਪਸ ਬਾਰੇ। ਨੰਬਰ ਇੱਕ, ਸਾਦੀ ਸਬਜ਼ੀਆਂ ਨੂੰ ਸ਼ਾਹੀ ਸਵਾਦ ਦੇਣ ਲਈ ਖੋਇਆ, ਕਰੀਮ, ਮਲਾਈ ਜਾਂ ਕਿਸੇ ਇੱਕ ਚੀਜ਼ ਨੂੰ ਮਿਲਾਓ। ਨੰਬਰ ਦੋ, ਰੋਟੀ ਬਣਾਉਂਦੇ ਸਮੇਂ ਸੁੱਕੇ ਆਟੇ 'ਚ ਮੈਦਾ ਮਿਲਾਓ, ਚਪਾਤੀ ਜ਼ਿਆਦਾ ਚੰਗੀ ਬਣੇਗੀ। ਨੰਬਰ ਤਿੰਨ, ਚੌਲ ਉਬਾਲਦੇ ਸਮੇਂ ਉਸ 'ਚ ਅੱਧਾ ਚਮਚ ਘਿਓ ਜਾਂ ਤੇਲ ਪਾਓ, ਚੌਲ ਖਿਲੇ-ਖਿਲੇ ਬਣਨਗੇ। ਨੰਬਰ ਚਾਰ, ਗੈਸ ਦੇ ਚੁੱਲ੍ਹੇ ਦੇ ਥੱਲੇ ਰੈਗਜ਼ੀਨ ਦਾ ਟੁਕੜਾ ਵਿਛਾ ਦਿਓ, ਜਿਸ ਨੂੰ ਸਮੇਂ-ਸਮੇਂ ਤੇ ਸਾਫ਼ ਕਰਦੇ ਰਹੋ। ਇਸ ਨਾਲ ਗੈਸ ਦਾ ਥੱਲੇ ਵਾਲਾ ਹਿੱਸਾ ਵੀ ਸਾਫ਼ ਰਹੇਗਾ। ਨੰਬਰ ਪੰਜ, ਸਿੰਕ ਦੇ ਕੋਲ ਕੌਲੀ ਰੱਖੋ। ਚਾਹ ਬਣਾਉਂਦੇ ਸਮੇਂ ਪੱਤੀ ਨੂੰ ਛਾਣ ਕੇ ਉਸ 'ਚ ਪਾ ਦਿਓ। ਦਿਨ ਭਰ ਇਕੱਠੀ ਚਾਹ ਪੱਤੀ ਪਾਣੀ ਨਾਲ ਕੱਢ ਕੇ ਪੌਦਿਆਂ ਦੇ ਗਮਲਿਆਂ 'ਚ ਪਾਓ, ਇਹ ਖਾਦ ਦਾ ਕੰਮ ਕਰੇਗੀ। ਨੰਬਰ ਛੇ, ਜੇ ਸਲਾਦ 'ਚ ਟਮਾਟਰ, ਪਿਆਜ਼, ਚੁਕੰਦਰ ਅਤੇ ਖੀਰੇ ਬਚ ਗਏ ਹਨ ਤਾਂ ਉਹਨਾਂ ਨੂੰ ਮਿਕਸੀ 'ਚ ਪੀਸ ਕੇ ਚਾਟ ਮਸਾਲਾ ਬਣਾਓ ਅਤੇ ਭੁੰਨਿਆ ਹੋਇਆ ਜੀਰਾ ਰਾਇਤੇ 'ਚ ਪਾਓ, ਰਾਇਤਾ ਸਵਾਦ ਬਣੇਗਾ। ਨੰਬਰ ਸੱਤ, ਗੈਸ ਚੁੱਲ੍ਹੇ ਦੇ ਪਿੱਛੇ ਵਾਲੀਆਂ ਟਾਈਲਸ ਨੂੰ ਨਾਲ-ਨਾਲ ਸਾਫ਼ ਕਰੋ, ਰਸੋਈ ਘਰ ਸਾਫ਼ ਸੁਥਰਾ ਲੱਗੇਗਾ। ਨੰਬਰ ਅੱਠ, ਆਟਾ ਗੁੰਨਣ ਵਾਲੀ ਮਸ਼ੀਨ ਨਾਲ ਮਲਾਈ ਮੱਖਣ ਕੱਢ ਸਕਦੇ ਹੋ ਅਤੇ ਪਕੌੜਿਆਂ ਲਈ ਵੇਸਣ ਦਾ ਘੋਲ ਵੀ ਬਣਾ ਸਕਦੇ ਹੋ। ਨੰਬਰ ਨੌ, ਗ੍ਰੇਵੀ ਨੂੰ ਗਾੜ੍ਹਾ ਬਣਾਉਣ ਲਈ ਸਬਜ਼ੀ ਪੱਕ ਜਾਣ ਤੇ ਬਾਅਦ ਉਸ ਨੂੰ ਫਿਰ ਤੋਂ ਘੱਟ ਗੈਸ ਤੇ ਪਕਾਓ। ਨੰਬਰ ਦਸ, ਰੋਟੀ ਨੂੰ ਨਰਮ ਬਣਾਉਣ ਲਈ ਉਸ 'ਚ ਆਟਾ ਗੁੰਨਦੇ ਸਮੇਂ ਥੋੜ੍ਹਾ ਜਿਹਾ ਘਿਓ ਜਾਂ ਤੇਲ ਮਿਕਸ ਕਰਕੇ ਆਟਾ ਗੁੰਨੋ। ਨੰਬਰ ਗਿਆਰਾਂ, ਕ੍ਰਿਸਪੀ ਅਤੇ ਕਰੰਚੀ ਪੂਰੀ ਪਕੌੜੇ ਬਣਾਉਂਦੇ ਸਮੇਂ ਵੇਸਣ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰੋ। ਹੱਥ ਜਾਂ ਸਰਵਿੰਗ ਸਪੂਨ ਨਾਲ ਉਸ 'ਚ ਇੱਕ ਵੱਡਾ ਚਮਚ ਆਟਾ ਪਾਓ। ਨੰਬਰ ਬਾਰਾਂ, ਜੇ ਗ੍ਰੇਵੀ ਵਾਲੀ ਸਬਜ਼ੀ 'ਚ ਨਮਕ ਜ਼ਿਆਦਾ ਵੱਧ ਜਾਵੇ ਤਾਂ ਕਦੇ-ਕਦੇ ਗਲਤੀ ਨਾਲ ਵੀ ਅਜਿਹਾ ਹੋ ਸਕਦਾ ਹੈ। ਅਜਿਹੇ 'ਚ ਉਬਲਿਆ ਮੈਸ਼ਡ ਆਲੂ ਪਾ ਦਿਓ। ਨਾਨ ਵੈਜ ਡਿਸ਼ ਹੈ ਤਾਂ ਉਸ 'ਚ ਉਬਲਿਆ ਅੰਡਾ ਕੱਟ ਕੇ ਪਾ ਦਿਓ। ਨੰਬਰ ਤੇਰਾਂ, ਜੇ ਤੁਸੀਂ ਨੂਡਲ ਉਬਾਲ ਰਹੇ ਹੋ ਤਾਂ ਉਬਾਲਣ ਦੇ ਬਾਅਦ ਉਸ 'ਚ ਪਾਣੀ ਪਾ ਦਿਓ ਤਾਂ ਉਹ ਆਪਸ ਵਿੱਚ ਚਿਪਕਣਗੇ ਨਹੀਂ। ਇਸ ਤਰ੍ਹਾਂ ਦੇ ਹੋਰ ਜ਼ਬਰਦਸਤ ਵੀਡੀਓ ਦੇਖਣ ਲਈ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਧੰਨਵਾਦ।